ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਘਰ ਸੰਭਾਲਣਾ ਕਿਸੇ ਕੰਪਨੀ ਸੰਭਾਲਣ ਤੋਂ ਘੱਟ ਕੰਮ ਨਹੀਂ ਹੈਗਾ। ਫਰਕ ਸਿਰਫ ਇੰਨਾ ਹੈ ਕਿ ਜਦੋਂ ਅਸੀਂ ਕਿਸੇ ਕੰਪਨੀ ਦੀ ਗੱਲ ਕਰਦੇ ਹਾਂ ਤਾਂ ਉਹਨੂੰ ਸੰਭਾਲਣ ਦੇ ਲਈ ਪੂਰੀ ਟੀਮ ਹੁੰਦੀ ਹੈ, ਇੱਕ ਮੈਨੇਜਮੈਂਟ ਸਿਸਟਮ ਹੁੰਦਾ ਹੈ, ਤੇ ਘਰ ਦੇ ਵਿੱਚ ਜਦੋਂ ਸਾਡੀ ਮੈਨੇਜਮੈਂਟ ਹਿੱਲ ਜਾਂਦੀ ਹੈ, ਉਦੋਂ ਅਸੀਂ ਸਾਰਾ ਦਿਨ ਲੱਗੇ ਵੀ ਰਹਿੰਦੇ ਹਾਂ, ਸਾਡੇ ਕੰਮ ਵੀ ਖਤਮ ਨਹੀਂ ਹੁੰਦੇ, ਕਿਉਂਕਿ ਟੀਮ ਬਣ ਕੇ ਤਾਂ ਅਸੀਂ ਘਰ ਦੇ ਵਿੱਚ ਕੰਮ ਕਰਦੇ ਹੀ ਨਹੀਂ ਹੈਗੇ। ਮੋਸਟਲੀ ਘਰਾਂ ਦਾ ਕੰਮ ਸਾਡੀਆਂ ਜਿਹੜੀਆਂ ਘਰਾਂ ਦੇ ਵਿੱਚ ਬੀਬੀਆਂ ਹੁੰਦੀਆਂ, ਉਹਨਾਂ ਦੇ ਉੱਤੇ ਹੀ ਹੁੰਦਾ ਹੈ। ਤਾਂ ਅੱਜ ਮੈਂ ਇੱਕ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਕਿ ਜੇ ਤੁਸੀਂ ਇਹ ਟਾਈਮ ਮੈਨੇਜਮੈਂਟ ਟਿਪਸ ਜਿਹੜੇ ਹੈ, ਜੇ ਇਹਨਾਂ ਨੂੰ ਫੋਲੋ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਜਿਹੜੀ ਹੈ ਨਾ ਉਹ ਸੌਖੀ ਹੋ ਜਾਊਗੀ, ਤੁਹਾਡੇ ਕੰਮ ਵੀ ਖਤਮ ਹੋ ਜਾਣਗੇ ਤੇ ਉਸ ਤੋਂ ਬਾਅਦ ਤੁਹਾਡੇ ਕੋਲ ਤੁਹਾਡਾ ਮੀ ਟਾਈਮ ਵੀ ਬਚੂਗਾ। ਇਸ ਗੱਲ ਦੀ ਗਾਰੰਟੀ ਮੈਂ ਲੈਂਦੀ ਹਾਂ। ਮੈਂ ਇੱਕ ਚੀਜ਼ ਤਾਂ ਦੇਖੋ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਸਾਡੇ ਸਾਰਿਆਂ ਕੋਲ ਹੀ 24 ਘੰਟੇ ਹੁੰਦੇ ਨੇ ਕੰਮ ਕਰਨ ਲਈ, ਠੀਕ ਹੈ। ਇਸ ਤੋਂ ਘੱਟ ਵੱਧ ਅਸੀਂ ਟਾਈਮ ਦਾ ਕੁਝ ਨਹੀਂ ਕਰ ਸਕਦੇ, ਕਿਉਂਕਿ ਟਾਈਮ ਸਾਰਿਆਂ ਕੋਲ ਓਨਾ ਹੀ ਹੁੰਦਾ ਹੈ। ਤਾਂ ਇਹਨਾਂ 24 ਘੰਟਿਆਂ ਨੂੰ ਅਸੀਂ ਕਿਸ ਤਰ੍ਹਾਂ ਯੂਜ਼ ਕਰਨਾ ਹੈ ਕਿ ਸਾਡੇ ਕੋਲ ਸਾਡੇ ਖੁਦ ਲਈ ਸਮਾਂ ਵੀ ਬਚ ਜੇ ਤੇ ਸਾਡੇ ਕੰਮ ਵੀ ਜਿਹੜੇ ਆ ਉਹ ਸਮੇਂ ਸਿਰ ਹੋ ਜਾਣ। ਉਹੀ ਕੰਮ ਜਿਨ੍ਹਾਂ ਨੂੰ ਅਸੀਂ ਸਾਰਾ ਦਿਨ ਲੱਗੇ ਰਹਿੰਦੇ ਆ ਤੇ ਫਿਰ ਵੀ ਸਾਡੇ ਕੰਮ ਜਿਹੜੇ ਆ ਉਹ ਖਤਮ ਨਹੀਂ ਹੁੰਦੇ। ਹਾਲਾਂਕਿ ਮੈਂ ਖੁਦ ਇੱਕ ਵਰਕਿੰਗ ਵੂਮਨ ਆ, ਪਰ ਫਿਰ ਵੀ ਮੈਂ ਵਧੇਰੇ ਕਰਕੇ ਹਾਊਸ ਵਾਈਫਸ ਦੀ ਗੱਲ ਕਰਦੀ ਆ, ਕਿਉਂਕਿ ਉਹ ਸਾਰਾ ਦਿਨ ਘਰਾਂ ਦੇ ਵਿੱਚ ਲੱਗੀਆਂ ਵੀ ਰਹਿੰਦੀਆਂ ਤੇ ਕੰਮ ਦੀ ਜਿਹੜੀਆਂ ਹਾਊਸ ਵਾਈਫਸ ਹੈ, ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਕਦਰ ਵੀ ਨਹੀਂ ਪੈਂਦੀ, ਕਿਉਂਕਿ ਸਭ ਨੂੰ ਲੱਗਦਾ ਕਿ ਤੁਸੀਂ ਤਾਂ ਘਰੇ ਹੀ ਹੁੰਦੀਆਂ ਹੋ, ਤੁਸੀਂ ਕੀ ਕਰਦੀਆਂ ਹੋ। ਤਾਂ ਇਹ ਜਿਹੜੀਆਂ ਮੈਂ ਤੁਹਾਨੂੰ ਟੈਕਨੀਕਸ ਦੱਸਣ ਲੱਗੀ ਹਾਂ, ਇਹ ਤੁਹਾਡੇ ਲਈ ਬਹੁਤ ਹੈਲਪਫੁਲ ਹੋਣਗੀਆਂ। ਮੈਂ ਇੱਕ ਪਿੱਛੇ ਵੀਡੀਓ ਅਪਲੋਡ ਕੀਤੀ ਸੀ, ਜਿਹਦੇ 'ਚ ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਸਾਰੇ ਕਿਚਨ ਟਿਪਸ ਦੱਸਤੇ, ਤੁਸੀਂ ਰੂਟੀਨ ਬਾਰੇ ਕੁਝ ਨਹੀਂ ਦੱਸਿਆ। ਕਿਚਨ ਦੇ ਵਿੱਚ ਹੀ ਸਾਡਾ ਸਭ ਤੋਂ ਜ਼ਿਆਦਾ ਟਾਈਮ ਜਿਹੜਾ ਹੈਗਾ ਉਹ ਖਰਾਬ ਹੁੰਦਾ ਹੈ ਕਹਿ ਸਕਦੇ ਹਾਂ, ਜਾਂ ਖਰਚ ਹੁੰਦਾ ਹੈ ਇਹ ਵੀ ਕਹਿ ਸਕਦੇ ਹਾਂ। ਤੇ ਜੇ ਅਸੀਂ ਕਿਚਨ ਨੂੰ ਮੈਨੇਜ ਕਰਨਾ ਸਿੱਖ ਲਿਆ ਤਾਂ ਫਿਰ ਜਿਹੜਾ ਸਾਡਾ ਕੰਮ ਹੈ ਨਾ ਉਹ ਬਹੁਤ ਛੇਤੀ ਹੋ ਜਾਏਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਆਪਣਾ ਨਾ ਇੱਕ ਫਿਕਸ ਟਾਈਮ ਰੱਖੋ ਤੁਸੀਂ ਸੌਣ ਦਾ ਤੇ ਉੱਠਣ ਦਾ। ਇੱਕ ਰੂਟੀਨ ਤੁਸੀਂ ਫਿਕਸ ਕਰ ਲਓ ਕਿ ਇੰਨੇ ਵਜੇ ਪ੍ਰੋਪਰ ਤੁਸੀਂ ਸੌਣਾ, ਇੰਨੇ ਵਜੇ ਜਾਗਣਾ। ਮੰਨ ਲਓ ਕਿ ਜੇ ਮੇਰੀ ਰੂਟੀਨ ਇਹ ਹੈ ਕਿ ਮੈਂ ਸਹੀ 10 ਵਜੇ ਤੱਕ ਸੌਂ ਜਾਣਾ ਤੇ ਸਵੇਰੇ ਮੈਂ 3:30 ਤੋਂ 4 ਵਜੇ ਤੱਕ ਉੱਠ ਜਾਣਾ, ਤੇ ਉਹੀ ਜੇ ਮੈਂ 11 ਵਜੇ ਸੌਂਗੀ, ਮੈਂ ਫੋਨ ਤੇ ਰੀਲਸ ਦੇਖਣੀਆਂ ਸ਼ੁਰੂ ਕਰਤੀਆਂ ਜਾਂ ਮੈਂ ਕੁਝ ਵੀ ਹੋਰ ਕਰਨਾ ਸ਼ੁਰੂ ਕਰਤਾ, ਠੀਕ ਹੈ, ਤਾਂ ਫਿਰ ਮੈਂ ਉਹੀ 5:30 ਜਾਂ 6 ਵਜੇ ਉੱਠੂੰਗੀ। ਮੇਰੀ ਇੱਕ ਰੂਟੀਨ ਜਿਹੜੀ ਆ ਉਹ ਡਗਮਗਾ ਗਈ, ਇੱਥੇ ਗੜਬੜ ਹੋ ਗਈ ਨਾ। ਤਾਂ ਇਸ ਕਰਕੇ ਜਿਹੜੀ ਸਾਨੂੰ ਨੀਂਦ ਚਾਹੀਦੀ ਹੁੰਦੀ ਹੈ, ਤੁਸੀਂ ਜਿੰਨੀ ਵੀ ਨੀਂਦ ਲੈਂਦੇ ਹੋ, ਇਹਨੂੰ ਤੁਸੀਂ ਆਪਣੇ ਅਕੋਰਡਿੰਗ ਇਹਦੇ 'ਚ ਐਡਜਸਟ ਕਰ ਸਕਦੇ ਹੋ। ਕੋਈ 6 ਘੰਟੇ ਸੌਂਦਾ, ਕੋਈ 7 ਘੰਟੇ, 8 ਘੰਟੇ, 9 ਘੰਟੇ, ਤੁਸੀਂ ਜਿੰਨਾ ਵੀ ਸੌਂਦੇ ਹੋ, ਠੀਕ ਹੈ, ਉਸ ਟਾਈਮ ਨੂੰ ਅਲੱਗ ਕੱਢ ਦਿਓ ਤੇ ਉਸ ਟਾਈਮ ਤੋਂ ਬਾਅਦ ਦੇਖੋ ਕਿ ਤੁਹਾਡੇ ਕੋਲ ਕਿੰਨਾ ਟਾਈਮ ਬਚਦਾ, ਠੀਕ ਹੈ। ਉਸ ਟਾਈਮ ਨੂੰ ਇਸ ਢੰਗ ਨਾਲ ਇਸਤੇਮਾਲ ਕਰੋ ਕਿ ਤੁਹਾਡੀ ਇੱਕ ਵਧੀਆ ਜਿਹੜੀ ਰੂਟੀਨ ਹੈ ਉਹ ਬਣ ਜੇ। ਮੈਂ ਹੁਣ ਜਿਵੇਂ ਤੁਹਾਨੂੰ ਹੁਣੇ ਦੱਸਿਆ ਕਿ ਜਿੰਨਾ ਟਾਈਮ, ਮੰਨ ਲਓ ਜੇ ਮੈਂ 10 ਦੀ ਥਾਂ 11 ਸੌਂਗੀ ਤਾਂ ਉਹੀ 1 ਘੰਟਾ, ਕਿਉਂਕਿ ਨੀਂਦ ਨੂੰ ਤਾਂ ਓਨੀ ਹੀ ਸਾਨੂੰ ਆਉਂਦੀ ਹੈ ਸਾਰਿਆਂ ਨੂੰ, ਠੀਕ ਹੈ। ਸਾਡੀ ਬਾਡੀ ਦੇ ਵਿੱਚ ਵੀ ਇੱਕ ਅਲਾਰਮ ਹੁੰਦਾ ਜਿਹੜਾ ਨੈਚੁਰਲ ਹੁੰਦਾ। ਤੁਸੀਂ 2-4 ਦਿਨ ਲਗਾਤਾਰ ਸਵੇਰੇ 4 ਵਜੇ ਉੱਠ ਜਾਓਗੇ ਤਾਂ ਸਾਰੇ ਇਹ ਗੱਲ ਮਹਿਸੂਸ ਕਰਦੇ ਆ ਕਿ ਅਗਲੇ ਦਿਨ ਸਵੇਰੇ ਓਨੇ ਵਜੇ ਅੱਖ ਖੁੱਲਦੀ ਹੈ। ਪਰ ਜੇ ਤੁਸੀਂ ਓਨਾ ਹੀ ਸੌਣ ਦਾ ਟਾਈਮ ਜਿਹੜਾ ਹੈ ਉਹ ਘਟਾ ਦੋਗੇ, ਠੀਕ ਹੈ, ਰਾਤ ਦਾ, ਤਾਂ ਉਨੀ ਤੁਹਾਡੀ ਜਿਹੜੀ ਅੱਖ ਹੈਗੀ ਉਹ ਸਵੇਰੇ ਲੇਟ ਖੁੱਲੂਗੀ, ਠੀਕ ਹੈ, ਤਾਂ ਤੁਹਾਡੀ ਸਾਰੀ ਜਿਹੜੀ ਰੂਟੀਨ ਹੈ ਉਹ ਹਿੱਲ ਜੂਗੀ। ਦੂਜੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਆਉਂਦੀ ਹੈ ਕਿ ਇਹੀ ਤਾਂ ਇਹ ਧਿਆਨ ਜ਼ਰੂਰ ਰੱਖਿਓ ਕਿ ਤੁਸੀਂ ਆਪਣਾ ਟਾਈਮ ਟੇਬਲ ਜਿਹੜਾ ਹੈਗਾ ਇਹਨੂੰ ਫਿਕਸ ਰੱਖਣਾ, ਇਹਨੂੰ ਹਿੱਲਣ ਨਹੀਂ ਦੇਣਾ। ਹਾਂ, ਹੋਇਆ ਕਦੇ ਗੈਸਟ ਆ ਗਏ ਜਾਂ ਕਿਸੇ ਖਾਸ ਓਕੇਜ਼ਨ ਤੇ ਤੁਸੀਂ ਬਾਹਰ ਗਏ ਹੋ ਜਾਂ ਕੋਈ ਕਦੇ-ਕਦੇ ਹੋ ਜਾਂਦਾ ਹੈ, ਪਰ ਆਪਣੇ ਵੱਲੋਂ ਇਸ ਰੂਟੀਨ ਨੂੰ ਤੁਸੀਂ ਹਿੱਲਣ ਨਾ ਦਿਓ, ਠੀਕ ਹੈ। ਦੂਜੀ ਗੱਲ, ਹੁਣ ਸਭ ਤੋਂ ਜ਼ਿਆਦਾ ਸਾਡਾ ਜਿਹੜਾ ਟਾਈਮ ਹੈ ਉਹ ਖਰਾਬ ਹੁੰਦਾ ਹੈ ਕਿ ਸਵੇਰੇ ਸਵੇਰੇ ਨਾ ਹਫੜਾ ਦਫੜੀ ਬਹੁਤ ਹੁੰਦੀ ਹੈ। ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਉਹਨਾਂ ਦੀਆਂ ਯੂਨੀਫਾਰਮਸ ਤਿਆਰ ਕਰਨੀਆਂ ਹੁੰਦੀਆਂ, ਬ੍ਰੇਕਫਾਸਟ ਤਿਆਰ ਕਰਨਾ ਹੁੰਦਾ, ਉਧਰ ਹੀ ਹੋਰ ਘਰ ਦੀਆਂ ਜਿਹੜੀਆਂ ਸਫਾਈਆਂ ਵੀ ਹੁੰਦੀਆਂ ਨੇ। ਜੇ ਤੁਹਾਡੇ ਕੋਲ ਕੋਈ ਡੋਮੈਸਟਿਕ ਹੈਲਪ ਨਹੀਂ ਹੈਗੀ ਤਾਂ ਫਿਰ ਤੁਸੀਂ ਇਕੱਲੇ ਹੋ, ਫਿਰ ਤੁਹਾਡੇ ਕੋਲ ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਆ, ਸਮਝ ਨਹੀਂ ਆ ਰਿਹਾ ਹੁੰਦਾ ਕਿ ਉਸ ਟਾਈਮ ਤੇ ਕੀ ਕੀਤਾ ਜਾਵੇ। ਤਾਂ ਇਹ ਜਿਹੜੇ ਸਾਰੇ ਕੰਮ ਹੈ ਨਾ, ਆਪਣੇ ਦਿਨ ਨੂੰ ਨਾ ਤਿੰਨ ਹਿੱਸਿਆਂ ਦੇ ਵਿੱਚ ਵੰਡੋ, ਉਹਨੂੰ ਸ਼ੈਡਿਊਲ ਕਰ ਲਓ। ਜਿਵੇਂ ਮੰਨ ਲਓ ਕਿ ਤੁਹਾਡੇ ਸਵੇਰ ਵਾਲੇ ਕੰਮ ਕਿਹੜੇ ਨੇ, ਤੁਹਾਡੇ ਦਿਨ ਦੇ ਵਿੱਚ ਤੁਸੀਂ ਕਿਹੜੇ ਕੰਮ ਕਰਨੇ ਆ ਤੇ ਤੁਸੀਂ ਰਾਤ ਵੇਲੇ ਕਿਹੜੇ ਕੰਮ ਕਰਨੇ ਆ, ਠੀਕ ਹੈ। ਜਦੋਂ ਤੁਸੀਂ ਤਿੰਨ ਹਿੱਸਿਆਂ ਦੇ ਵਿੱਚ ਦਿਨ ਨੂੰ ਵੰਡ ਲਓਗੇ ਨਾ, ਫਿਰ ਤੁਹਾਡੀ ਇਹ ਜਿਹੜੀ ਸਵੇਰ ਵਾਲੀ ਖੇਚਲ ਹੈ ਇਹ ਘਟ ਜੂਗੀ। ਜਿਵੇਂ ਬੱਚਿਆਂ ਦੀਆਂ ਯੂਨੀਫਾਰਮ ਵਗੈਰਾ, ਇਹਨਾਂ ਨੂੰ ਤੁਸੀਂ ਰਾਤ ਨੂੰ ਹੀ ਪ੍ਰੈਸ ਕਰਕੇ ਰੱਖ ਦਿਓ, ਠੀਕ ਹੈ। ਤੇ ਇੱਕ ਕੋਸ਼ਿਸ਼ ਕਰੋ ਕਿ ਯੂਨੀਫਾਰਮ ਨਾ ਬੱਚਿਆਂ ਦੀਆਂ, ਅਸੀਂ ਹੋਰ ਬਹੁਤ ਸਾਰੇ ਖਰਚੇ ਕਰਦੇ ਹਾਂ, ਠੀਕ ਹੈ, ਤਾਂ ਇੱਕ ਦੀ ਥਾਂ ਤੇ ਦੋ ਯੂਨੀਫਾਰਮ ਲੈ ਲਈਏ ਬੱਚਿਆਂ ਦੀਆਂ, ਉਹ ਜ਼ਰੂਰੀ ਨੇ, ਠੀਕ ਹੈ। ਕਿਉਂ ਜ਼ਰੂਰੀ ਨੇ? ਗਰਮੀਆਂ ਸਰਦੀਆਂ ਦੋਨਾਂ ਵਾਲੀਆਂ ਦੋ ਦੋ ਯੂਨੀਫਾਰਮ ਤੁਸੀਂ ਜ਼ਰੂਰ ਲੈ ਕੇ ਰੱਖੋ, ਕਿਉਂਕਿ ਇੱਕ ਦਿਨ ਜੇ ਤੁਸੀਂ ਐਮਰਜੈਂਸੀ ਦੇ ਵਿੱਚ ਨਹੀਂ ਵੀ ਧੋ ਸਕੇ ਤਾਂ ਤੁਹਾਡੇ ਕੋਲ ਦੂਜੀ ਯੂਨੀਫਾਰਮ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਤੇ ਇੱਕ ਨਾ ਜਿਵੇਂ ਅਸੀਂ ਇਕੱਠੇ ਕੱਪੜੇ ਧੋ ਰਹੇ ਹਾਂ, ਉਸ ਵੇਲੇ ਅਸੀਂ ਕੰਮ ਖਤਮ ਕਰਤਾ, ਉਹ ਇੱਕ ਵੱਖਰੀ ਚੀਜ਼ ਹੈ। ਕਈ ਵਾਰ ਭੈਣਾਂ ਦੀ ਆਦਤ ਹੁੰਦੀ ਹੈ ਕਿ ਇੱਕ ਇੱਕ ਕੱਪੜਾ ਲੈ ਕੇ ਤੁਰੀਆਂ ਰਹਿੰਦੀਆਂ ਸਾਰਾ ਦਿਨ, ਹੁਣ ਕੋਈ ਹੋਰ ਨਹਾ ਲਿਆ, ਆਹ ਕੱਪੜਾ ਮੈਂ ਹੁਣ ਧੋ ਦਾਂ, ਫਿਰ ਕੋਈ ਹੋਰ ਨਹਾ ਲਿਆ, ਇਹ ਵੀ ਦੋ ਕੱਪੜੇ ਹੁਣੇ ਧੋ ਦਾਂ। ਅਜਿਹਾ ਕਰਕੇ ਨਾ ਤੁਹਾਡੇ ਕੋਲ ਨਾ ਤਾਂ ਸਾਰਾ ਦਿਨ ਸਮਾਂ ਬਚਦਾ ਹੈ ਤੇ ਨਾ ਕਿਸੇ ਨੂੰ ਲੱਗਦਾ ਕਿ ਤੁਸੀਂ ਕੁਝ ਕੀਤਾ ਹੈ, ਠੀਕ ਹੈ। ਤਾਂ ਇਹਨੂੰ ਕਰਨ ਦੀ ਜ਼ਰੂਰਤ ਨਹੀਂ ਹੈ। ਆਪਣੇ ਆਪ ਨੂੰ ਵੀ ਥੋੜ੍ਹੀ ਜਿਹੀ ਪ੍ਰਾਇਓਰਟੀ ਦੇਣੀ ਸਿੱਖੋ, ਆਪਣੇ ਆਪ ਨੂੰ ਵੀ ਤੁਸੀਂ ਟਾਈਮ ਦੇਣਾ ਸਿੱਖੋ। ਮੈਂ ਇਹ ਨਹੀਂ ਕਹਿੰਦੀ ਕਿ ਵੀ ਮੈਂ ਬਹੁਤ ਚੰਗੀ ਹਾਂ ਜਾਂ ਮੈਂ ਬਹੁਤ ਵਧੀਆ ਕੰਮ ਕਰ ਲੈਂਦੀ ਹਾਂ, ਪਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਜਦੋਂ ਮੇਰੀਆਂ ਬਹੁਤ ਸਾਰੀਆਂ ਮੇਰੀਆਂ ਵੀ ਇਸ ਤਰ੍ਹਾਂ ਦੀਆਂ ਸਹੇਲੀਆਂ ਨੇ ਜਿਹੜੀਆਂ ਹਾਊਸ ਵਾਈਫਸ ਨੇ, ਜਦੋਂ ਉਹਨਾਂ ਨਾਲ ਗੱਲ ਹੁੰਦੀ ਹੈ, ਪਹਿਲੀ ਗੱਲ ਤਾਂ ਉਹ ਕਹਿੰਦੀਆਂ ਕਿ ਅਸੀਂ ਤਾਂ ਇਹ ਮੰਨਦੇ ਹੀ ਨਹੀਂ ਕਿ ਤੂੰ ਕਿਵੇਂ ਮੈਨੇਜ ਕਰ ਲੈਂਦੀ ਆ। ਦੂਜੀ ਗੱਲ ਉਹ ਕਹਿੰਦੇ ਕਿ ਸਾਡੇ ਕੋਲ ਤਾਂ ਸਮਾਂ ਬਚਦਾ ਨਹੀਂ ਹੈਗਾ, ਤੇਰੇ ਕੋਲ ਸਮਾਂ ਕਿਵੇਂ ਬਚ ਜਾਂਦਾ, ਠੀਕ ਹੈ, ਕਿਉਂਕਿ ਅਸੀਂ ਟਾਈਮ ਨੂੰ ਮੈਨੇਜ ਨਹੀਂ ਕਰਦੇ। ਜਦੋਂ ਸਾਨੂੰ ਪਤਾ ਹੁੰਦਾ ਨਾ ਕਿ ਸਾਡੇ ਕੋਲ ਇੰਨਾ ਕੁ ਹੀ ਟਾਈਮ ਹੈ, ਠੀਕ ਹੈ, ਤਾਂ ਫਿਰ ਅਸੀਂ ਉਸੇ ਟਾਈਮ ਦੇ ਵਿੱਚ ਸਾਰਾ ਕੁਝ ਜਿਹੜਾ ਕਰ ਲੈਂਦੇ ਹਾਂ। ਜਿਵੇਂ ਫੋਰ ਐਗਜ਼ਾਮਪਲ ਛੁੱਟੀ ਵਾਲੇ ਦਿਨ ਮੈਂ ਐਤਵਾਰ ਨੂੰ ਹੀ ਪੂਰੇ ਹਫਤੇ ਦੇ ਜਿਹੜੇ ਮੇਰੇ ਕੱਪੜੇ ਹੁੰਦੇ ਨੇ ਉਹ ਮੇਰੇ ਪ੍ਰੈਸ ਹੁੰਦੇ ਆ। ਫਿਰ ਕਈ ਵਾਰ ਜਿਵੇਂ ਐਮਰਜੈਂਸੀ 'ਚ ਗਰਮੀਆਂ 'ਚ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਲਾਈਟ ਚਲੀ ਗਈ, ਲਾਈਟ ਆਈ ਨਹੀਂ, ਬਿਜਲੀ ਦਾ ਕੱਟ ਲੱਗ ਗਿਆ ਸਵੇਰੇ ਸਵੇਰੇ, ਤਾਂ ਉਹ ਦਿੱਕਤ ਨਹੀਂ ਹੁੰਦੀ ਕਿ ਹੁਣ ਡਿਊਟੀ ਤੇ ਜਾਣਾ ਹੈ, ਹੁਣ ਕੰਮ ਤੇ ਜਾਣਾ, ਤਾਂ ਮੈਂ ਕੀ ਪਾ ਕੇ ਜਾਵਾਂ, ਕੋਈ ਕੱਪੜਾ ਪ੍ਰੈਸ ਨਹੀਂ ਹੈਗਾ, ਠੀਕ ਹੈ। ਤਾਂ ਉਹ ਜਿਹੜਾ ਮੇਰਾ ਪੂਰਾ ਇੱਕ ਹਫਤੇ ਦਾ ਸਾਰਾ ਜਿਹੜਾ ਸਿਸਟਮ ਹੈ ਉਹ ਮੇਰੇ ਵੱਲੋਂ ਤਿਆਰ ਹੁੰਦਾ ਹੈ ਕਿ ਇੱਕ ਹਫਤੇ ਦੇ ਵਿੱਚ ਮੈਂ ਜਿਹੜੇ ਜਿਹੜੇ ਕੱਪੜੇ ਪਾਉਣੇ ਨੇ, ਯੂਜ਼ ਕਰਨੇ ਨੇ, ਉਹ ਮੇਰੇ ਸਾਰੇ ਮੇਰੀ ਅਲਮੀਰਾ ਦੇ ਵਿੱਚ ਪ੍ਰੈਸ ਕਰਕੇ ਰੱਖੇ ਹੋਏ ਹੁੰਦੇ ਆ ਛੁੱਟੀ ਵਾਲੇ ਦਿਨ, ਠੀਕ ਹੈ। ਹਾਂ ਠੀਕ ਹੈ, ਬੱਚਿਆਂ ਦੀ ਯੂਨੀਫਾਰਮ ਹੈ ਉਹ ਤਾਂ ਕਿਉਂਕਿ ਰੂਟੀਨ ਦੇ ਵਿੱਚ ਧੋ ਹੁੰਦੀ ਹੈ, ਠੀਕ ਹੈ, ਫਿਰ ਅਗਲੇ ਦਿਨ ਲਈ ਤੁਸੀਂ ਦੂਜੀ ਯੂਜ਼ ਕਰਦੇ ਹੋ, ਤਾਂ ਉਹ ਤਾਂ ਤੁਸੀਂ ਜਿਹੜਾ ਹੈਗਾ ਤੁਹਾਨੂੰ ਉਹ ਡੇਲੀ ਦੀ ਡੇਲੀ ਤੁਸੀਂ ਉਹਨੂੰ ਸ਼ਾਮ ਨੂੰ ਪ੍ਰੈਸ ਕਰਨਾ ਸ਼ੁਰੂ ਕਰੋ। ਉਹਨੂੰ ਸਵੇਰ ਦੇ ਉੱਤੇ ਨਾ ਰੱਖੋ ਕਿ ਸਵੇਰੇ ਉੱਠ ਕੇ ਹੀ ਮੈਂ ਜਿਹੜਾ ਹੈਗਾ ਇਹਨੂੰ ਪ੍ਰੈਸ ਕਰ ਲੂੰਗੀ। ਤੀਜੀ ਜਿਹੜੀ ਸਭ ਤੋਂ ਵੱਡੀ ਗੱਲ ਉਹ ਇਹ ਕਿ ਦਿਨ ਦੇ ਵਿੱਚ ਨਾ ਕੁਝ ਸਮਾਂ ਤੁਸੀਂ ਆਪਣੇ ਆਪ ਲਈ ਮੀ ਟਾਈਮ ਜ਼ਰੂਰ ਰੱਖਿਆ ਕਰੋ। ਹੁਣ ਉਹ ਤੁਹਾਡੇ ਅਕੋਰਡਿੰਗ ਹੈ ਕਿ ਤੁਸੀਂ ਇਸ ਟਾਈਮ ਨੂੰ ਕਿਵੇਂ ਮੈਨੇਜ ਕਰਦੇ ਹੋ। ਥੋੜਾ ਜਿਹਾ ਨਾ ਆਪਣੇ ਆਪ ਦੇ ਉੱਤੇ ਫੋਕਸ ਕਰਿਆ ਕਰੋ, ਧਿਆਨ ਦੇ ਕੇ ਰੱਖਿਆ ਕਰੋ ਆਪਣੇ ਆਪ ਦੇ ਉੱਤੇ। ਮੈਂ ਬਹੁਤ ਸਾਰੀਆਂ, ਮਤਲਬ ਠੀਕ ਹੈ, ਇੱਕ ਤਾਂ ਹੁੰਦਾ ਕਿ ਤੁਹਾਨੂੰ ਸ਼ੌਕ ਹੀ ਨਹੀਂ ਹੈਗਾ ਸਜਣ ਸਵਰਨ ਦਾ, ਤੁਸੀਂ ਜਿਵੇਂ ਦੇ ਵੀ ਹੈਗੇ ਹੋ ਠੀਕ ਹੋ, ਉਹ ਵੱਖਰੀ ਗੱਲ ਹੈ। ਪਰ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਉਂਝ ਹਰ ਫੰਕਸ਼ਨ ਦੇ ਉੱਤੇ ਤੁਹਾਨੂੰ ਬੜਾ ਤਿਆਰ ਹੋ ਕੇ ਮਿਲਣਗੀਆਂ, ਤੁਸੀਂ ਉਹਨਾਂ ਨੂੰ ਅਚਾਨਕ ਹੀ ਜੇ ਉਹਨਾਂ ਦੇ ਘਰੇ ਚਲੇ ਜਾਓ ਮਿਲਣ, ਹਨਾ, ਉਹਨਾਂ ਦਾ ਅੱਧਾ ਸਿਰ ਚਿੱਟਾ ਹੋਇਆ ਹੁੰਦਾ ਹੈ, ਮਤਲਬ ਬੁਰਾ ਜਿਹਾ ਹਾਲ ਉਹਨਾਂ ਨੇ ਬਣਾਇਆ ਹੁੰਦਾ ਆਪਣਾ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਘਰੇ ਆ, ਅਸੀਂ ਕਿਹੜੇ ਕਿਤੇ ਜਾਣਾ। ਇਹਦਾ ਕੀ ਮਤਲਬ ਹੈ? ਤੁਸੀਂ ਆਪਣੇ ਆਪ ਨੂੰ ਨਹੀਂ ਦੇਖਦੀਆਂ, ਠੀਕ ਹੈ? ਅਸੀਂ ਸਿਰਫ ਕਿਸੇ ਹੋਰ ਦੇ ਲਈ ਹੀ ਤਿਆਰ ਹੋਣਾ ਹੈ ਕਿ ਅਸੀਂ ਕਿਤੇ ਜਾਵਾਂਗੇ, ਅਸੀਂ ਤਾਂ ਤਿਆਰ ਹੋਵਾਂਗੇ। ਆਪਣੇ ਆਪ ਨੂੰ ਸਮਾਂ ਦਿਓ, ਆਪਣੇ ਆਪ ਨੂੰ ਟਾਈਮ ਦਿਓ, ਆਪਣੇ ਆਪ ਨੂੰ ਪ੍ਰੋਪਰ ਮਤਲਬ ਤਿਆਰ ਰੱਖੋ। ਜੇ ਤੁਸੀਂ ਕਲਰ ਕਰਦੇ ਹੋ ਤਾਂ ਆਪਣੇ ਵਾਲਾਂ ਨੂੰ ਪ੍ਰੋਪਰ ਤੁਸੀਂ ਕਲਰ ਕਰਕੇ ਰੱਖੋ, ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖੋ, ਪ੍ਰੈਜ਼ੈਂਟੇਬਲ ਬਣਾ ਕੇ ਰੱਖੋ, ਠੀਕ ਹੈ? ਇਹਦੇ ਲਈ ਤੁਹਾਨੂੰ ਮਤਲਬ ਜੇ ਤੁਸੀਂ ਕਹੋਗੇ ਨਾ ਕਿ ਬਾਕੀ ਕਹਿਣਗੇ ਕਿ ਲੈ ਹੁਣ ਤੂੰ ਬੈਠ ਜਾ, ਤੂੰ ਇੰਨੇ ਕੰਮ ਕਰ ਲਏ, ਹੁਣ ਤੂੰ ਤਿਆਰ ਹੋ ਜਾ, ਹੁਣ ਤੂੰ ਕਲਰ ਕਰ ਲੈ ਵਾਲਾਂ ਨੂੰ, ਠੀਕ ਹੈ, ਤੁਹਾਨੂੰ ਕਿਸੇ ਨੇ ਨਹੀਂ ਕਹਿਣਾ। ਇਹ ਚੀਜ਼ ਤੁਹਾਨੂੰ ਆਪ ਕਰਨੀ ਪੈਣੀ ਹੈ, ਮਤਲਬ ਇਹ ਟਾਈਮ ਨਾ ਤੁਹਾਨੂੰ ਆਪ ਲੈਣਾ ਪੈਣਾ ਹੈ, ਠੀਕ ਹੈ? ਕਿਉਂਕਿ ਬਾਕੀਆਂ ਲਈ ਤੁਸੀਂ ਸਭ ਕੁਝ ਕਰਕੇ ਦੇ ਰਹੇ ਹੋ, ਕੀਤਾ ਕਰਾਇਆ ਕਿਸੇ ਨੂੰ ਬੁਰਾ ਨਹੀਂ ਲੱਗਦਾ ਹੈਗਾ, ਠੀਕ ਹੈ? ਮੈਨੂੰ ਲੱਗਦਾ ਕਿ ਸਾਡੇ ਮਤਲਬ ਜਿਹੜੇ ਪਰਿਵਾਰ ਨੇ, ਉਹ ਹਾਲੇ ਅਸੀਂ ਐਨੇ ਵੀ ਮਾਡਰਨ ਏਰਾ ਦੇ ਵਿੱਚ ਨਹੀਂ ਆਏ ਹੈਗੇ ਕਿ ਉਹਨਾਂ ਨੂੰ ਇਹ ਲੱਗੇ ਵੀ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਭਾਬੀਆਂ ਬਹੁਤ ਕੰਮ ਕਰਦੀਆਂ ਨੇ, ਹਨਾ। ਉਹਨਾਂ ਨੂੰ ਲੱਗਦਾ ਵੀ ਇਹ ਇਹਨਾਂ ਦਾ ਕੰਮ ਹੀ ਆ ਤੇ ਇਹਨਾਂ ਨੇ ਕਰਨਾ ਹੈ। ਤੇ ਜੇ ਉਹਨਾਂ ਨੂੰ ਲੱਗਦਾ ਤੁਸੀਂ ਤਾਂ ਆਪਣੇ ਆਪ ਲਈ ਕੁਝ ਕਰ ਲਓ ਨਾ, ਠੀਕ ਹੈ, ਤਾਂ ਮੀ ਟਾਈਮ ਜ਼ਰੂਰ ਕੱਢੋ ਆਪਣੇ ਆਪ ਨੂੰ। ਜਿਵੇਂ ਮੇਰੀ ਨਾ ਇੱਕ ਰੂਟੀਨ ਹੈ ਕਿ ਮੈਂ ਜਦੋਂ ਘਰੇ ਵਾਪਸ ਆਵਾਂ, ਠੀਕ ਹੈ, ਤਾਂ ਉਸ ਟਾਈਮ ਮੈਂ ਆ ਕੇ ਇੱਕ ਕੱਪ ਚਾਹ ਦਾ ਬਣਾ ਕੇ, ਮਤਲਬ ਸ਼ਾਵਰ ਲੈਣ ਤੋਂ ਬਾਅਦ ਮੈਂ ਇੱਕ ਕੱਪ ਚਾਹ ਦਾ ਬਣਾ ਕੇ ਜ਼ਰੂਰ ਪੀਂਦੀ ਹਾਂ, ਠੀਕ ਹੈ। ਤੇ ਉਸ ਟਾਈਮ ਦੇ ਵਿੱਚ ਨਾ ਮੇਰੇ ਆਲੇ ਦੁਆਲੇ ਜਿਹਨੂੰ ਕਹਿੰਦੇ ਆ ਕਿ ਚਾਹੇ ਢੋਲ ਨਗਾੜੇ ਵੱਜੀ ਜਾਣ ਕਿ ਇਹ ਨਹੀਂ ਹੋਇਆ, ਉਹ ਨਹੀਂ ਹੋਇਆ, ਮੇਰੀ ਉਹ ਰੂਟੀਨ ਹੈਗੀ ਹੈ ਕਿ ਮੈਂ ਪ੍ਰੋਪਰ ਰਿਲੈਕਸ ਬੈਠ ਕੇ ਇੱਕ ਕੱਪ ਚਾਹ ਦਾ ਬਣਾ ਕੇ ਪੀਣਾ ਹੈ ਤੇ ਉਸ ਤੋਂ ਬਾਅਦ ਹੀ ਮੈਂ ਜਿਹੜਾ ਹੈਗਾ ਉਹ ਉੱਠੂੰਗੀ, ਕਿਉਂਕਿ ਤੁਸੀਂ ਆਪਣੇ ਆਪ ਨੂੰ ਵੀ ਰਿਲੈਕਸ ਕਰਨਾ। ਮੈਂ ਫਿਰ ਪਹਿਲਾਂ ਵੀ ਜਿਵੇਂ ਕਿਹਾ ਸੀਗਾ ਕਿ ਇੱਕ ਮਸ਼ੀਨ ਹੁੰਦੀ ਹੈ, ਹਨਾ, ਤੁਸੀਂ ਉਹਨੂੰ ਓਵਰਹੀਟ ਕਰ ਦੋਗੇ ਤਾਂ ਉਹ ਸੜ ਜੇਗੀ, ਉਹ ਮੱਚ ਜੇਗੀ, ਉਹਨੇ ਫਿਰ ਕੰਮ ਨਹੀਂ ਕਰਨਾ। ਇਸੇ ਤਰ੍ਹਾਂ ਸਾਡਾ ਸਰੀਰ ਹੈ, ਇਹਨੂੰ ਵੀ ਰਿਲੈਕਸ ਕਰੋ, ਇਹਨੂੰ ਟਾਈਮ ਦਿਓ, ਠੀਕ ਹੈ। ਆਪਣਾ ਕੋਈ ਜਿਹੜਾ ਮੀ ਟਾਈਮ ਹੈ ਤੁਹਾਡਾ, ਹੁਣ ਜਿਵੇਂ ਕਈਆਂ ਨੂੰ ਆਦਤ ਹੁੰਦੀ ਹੈ ਕਿ ਦਿਨ ਦੇ ਵਿੱਚ ਉਹ ਥੋੜਾ ਜਿਹਾ ਨੈਪ ਲੈਂਦੇ ਆ, ਥੋੜਾ ਟਾਈਮ ਸੌਂਦੇ ਆ, ਜਿਨ੍ਹਾਂ ਨੂੰ ਆਦਤ ਹੈਗੀ ਹੈ, ਠੀਕ ਹੈ, ਤਾਂ ਉਹ ਵੀ ਤੁਹਾਡਾ ਮੀ ਟਾਈਮ ਹੀ ਹੈਗਾ। ਆਪਣੇ ਆਪ ਨੂੰ ਰਿਲੈਕਸ ਕਰੋ ਤੁਸੀਂ ਥੋੜਾ ਜਿਹਾ, ਠੀਕ ਹੈ। ਤੁਸੀਂ ਹਰ ਵੇਲੇ ਵੀ ਜੇ ਲੱਗੇ ਰਹੋਗੇ, ਸਾਡਾ ਕੰਮ ਪਤਾ ਕਦੋਂ ਨਹੀਂ ਕੰਟਰੋਲ ਦੇ ਵਿੱਚ ਆਉਂਦਾ?
ਜਿਵੇਂ ਮੈਂ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ ਕਿ ਇਹ ਕਹਿਣਾ ਸੌਖਾ ਏ। ਦੇਖੋ, ਮੈਂ ਵਰਕਿੰਗ ਵੀ ਹਾਂ, ਮੈਂ ਆਪਣੀਆਂ ਵੀਡੀਓਜ਼ ਵੀ ਸ਼ੂਟ ਕਰਨੀਆਂ ਹੁੰਦੀਆਂ, ਉਹਨਾਂ ਨੂੰ ਐਡਿਟ ਵੀ ਕਰਨਾ ਹੁੰਦਾ, ਉਹਨਾਂ ਨੂੰ ਅਪਲੋਡ ਵੀ ਕਰਨਾ ਹੁੰਦਾ ਹੈ, ਠੀਕ ਹੈ। ਇਸ ਤੋਂ ਬਿਨਾਂ ਮੇਰੇ ਬਾਹਰ ਵੀ ਕਈ ਸ਼ੂਟ ਹੁੰਦੇ ਨੇ ਕਿਸੇ ਹੋਰ ਉਹਦੇ ਲਈ, ਠੀਕ ਹੈ। ਤਾਂ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਤੇ ਮੈਂ ਇੱਕ ਪ੍ਰੋਪਰ ਜੌਬ ਵੀ ਕਰ ਰਹੀ ਹਾਂ, ਫਿਰ ਬੱਚਾ ਵੀ ਦੇਖਣਾ, ਘਰੇ ਵੀ ਬਹੁਤ ਸਾਰੇ ਕੰਮ ਹੁੰਦੇ ਆ। ਇਹਨਾਂ ਸਾਰੀਆਂ ਚੀਜ਼ਾਂ ਲਈ ਤੁਹਾਨੂੰ ਜਿਹੜੀ ਟਾਈਮ ਮੈਨੇਜਮੈਂਟ ਆ, ਤੁਸੀਂ ਆਪ ਕਰਦੇ ਹੋ, ਠੀਕ ਹੈ। ਕੰਮ ਕਰਨਾ, ਜਿਵੇਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਨੂੰ ਜਿੰਨਾ ਜ਼ਿਆਦਾ ਕੰਮ ਹੁੰਦਾ, ਮੈਨੂੰ ਖੁਸ਼ੀ ਹੁੰਦੀ ਹੈ ਕਿ ਹਾਂ, ਮੈਂ ਕੁਝ ਕਰ ਰਹੀ ਹਾਂ, ਮੈਂ ਕੁਝ ਕ੍ਰੀਏਟਿਵ ਕਰ ਰਹੀ ਹਾਂ। ਕਿਉਂਕਿ ਇਹ ਚੀਜ਼ ਮੈਂ ਇਹ ਨਹੀਂ ਕਹਿੰਦੀ ਕਿ ਘਰ ਦੇ ਕੰਮ ਜਿਹੜੇ ਆ ਚੰਗੇ ਨਹੀਂ ਹੈਗੇ, ਮੈਂ ਖੁਦ ਕਰਦੀ ਹਾਂ, ਚੰਗੇ ਨੇ, ਖੁਦ ਨੂੰ ਚੰਗਾ ਵੀ ਲੱਗਦਾ ਤੁਸੀਂ ਕੁਝ ਕਰਦੇ ਹੋ। ਪਰ ਇੱਕ ਚੀਜ਼ ਦੇਖੋ ਕਿ ਘਰ ਦੇ ਕੰਮਾਂ 'ਚ ਨਾ ਕ੍ਰੀਏਟੀਵਿਟੀ ਜਿਹੜੀ ਆ ਉਹ ਕੋਈ ਨਿਕਲ ਕੇ ਨਹੀਂ ਆਉਂਦੀ, ਠੀਕ ਹੈ। ਬਚਪਨ ਤੋਂ ਰੋਟੀ ਗੋਲ ਹੀ ਬਣਦੀ ਆ ਰਹੀ ਸੀ, ਹੁਣ ਵੀ ਉਹ ਗੋਲ ਹੀ ਹੈ। ਇਹ ਤਾਂ ਨਹੀਂ ਹੈਗਾ ਕਿ ਅਸੀਂ ਉਹਨੂੰ ਕੁਝ ਹੋਰ ਉਹਦਾ ਉਹ ਚੇਂਜ ਕਰਤਾ। ਇਹ ਤਾਂ ਮਤਲਬ ਜਿਵੇਂ ਤੁਸੀਂ ਕਹੋਗੇ ਨਾ ਕਿ ਇਹ ਤਾਂ ਸਾਰੇ ਹੀ ਕਰੀ ਜਾਂਦੇ ਨੇ, ਬੇਸ਼ੱਕ ਤੁਸੀਂ ਸਾਰੀ ਜ਼ਿੰਦਗੀ ਆਪਣੀ ਆਪਣੇ ਘਰ ਨੂੰ ਦੇ ਦਿਓ, ਠੀਕ ਹੈ, ਆਪਣੇ ਆਪ ਲਈ ਕੁਝ ਕਰੋ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਟਿਊਸ਼ਨਸ ਪੜ੍ਹਾ ਲਓ ਤੁਸੀਂ, ਸਿਲਾਈ ਕਢਾਈ ਕਰ ਲਓ ਤੁਸੀਂ, ਕੋਈ ਬੁਟੀਕ ਦਾ ਕੰਮ ਕਰ ਲਓ, ਜੇ ਤੁਸੀਂ ਆਨਲਾਈਨ ਐਡੀਟਿੰਗ ਕਰ ਸਕਦੇ ਹੋ ਐਡੀਟਿੰਗ ਕਰ ਲਓ, ਕੰਟੈਂਟ ਰਾਈਟਿੰਗ ਕਰ ਲਓ, ਬਹੁਤ ਸਾਰੇ ਕੰਮ ਨੇ, ਤੁਸੀਂ ਕੁਝ ਵੀ ਕਰ ਲਓ। ਥੋੜ੍ਹਾ ਜਿਹਾ ਆਪਣੀ ਅਰਨਿੰਗ ਦਾ ਵੀ ਜਿਹੜਾ ਹੈਗਾ ਨਾ ਉਹ ਆਪ ਬਣਾਓ ਕਿ ਅਸੀਂ ਕਿੱਥੋਂ ਪੈਸਾ ਜਿਹੜਾ ਹੈਗਾ ਉਹ ਕਮਾ ਸਕਦੇ ਹਾਂ, ਕਿਉਂਕਿ ਜਦੋਂ ਤੁਹਾਡੇ ਕੋਲ ਤੁਹਾਡੀ ਆਪਣੀ ਅਰਨਿੰਗ ਹੁੰਦੀ ਹੈ, ਹੈ ਨਾ, ਫਿਰ ਤੁਹਾਨੂੰ ਵਧੀਆ ਲੱਗਦਾ ਹੈ, ਫਿਰ ਤੁਹਾਡਾ ਜਿਹੜਾ ਨਾ ਇੱਕ ਮਤਲਬ ਕੌਨਫੀਡੈਂਸ ਵੀ ਜਿਹੜਾ ਹੈਗਾ ਉਹ ਇਹਦੇ ਨਾਲ ਬੂਸਟ ਅਪ ਹੁੰਦਾ ਕਿ ਹਾਂ, ਅਸੀਂ ਆਪਣਾ ਕੁਝ ਕਰ ਸਕਦੇ ਹਾਂ। ਅੱਛਾ, ਇੱਕ ਹੁਣ ਹੋਰ ਗੱਲ, ਸਾਡਾ ਨਾ ਜਿਹੜਾ ਬਹੁਤਾ ਸਮਾਂ ਉਹ ਪਤਾ ਕਿੱਥੇ ਵੇਸਟ ਹੁੰਦਾ? ਹਰ ਘਰ ਦੇ ਵਿੱਚ ਨਾਰਮਲੀ ਕੁਝ ਨਾ ਕੁਝ ਸਮੱਸਿਆਵਾਂ ਚੱਲਦੀਆਂ ਰਹਿੰਦੀਆਂ ਨੇ, ਹਰ ਘਰ ਦੀ ਕਹਾਣੀ ਆ। ਦੇਖੋ, ਮੈਂ ਪਹਿਲਾਂ ਹੀ ਕਿਹਾ ਸੀ ਕਿ ਘਰ ਘਰਾਂ ਵਰਗੇ ਹੁੰਦੇ ਆ, ਹਰ ਘਰ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਜਿਹੜੀ ਹੈ ਉਹ ਹੁੰਦੀ ਰਹਿੰਦੀ ਹੈ। ਤੁਹਾਡਾ ਕੋਈ ਇਸ਼ੂ ਹੋ ਗਿਆ, ਮੰਨ ਲਓ ਹਸਬੈਂਡ ਵਾਈਫ ਦੀ ਬਹਿਸ ਹੋ ਗਈ, ਲੜਾਈ ਹੋ ਗਈ, ਠੀਕ ਹੈ, ਤੁਸੀਂ ਨਾਲ ਦੀ ਨਾਲ ਕਿਸੇ ਸਹੇਲੀ ਨੂੰ ਫੋਨ ਲਾ ਲਿਆ ਜਾਂ ਕਿਸੇ ਪੇਕੇ ਘਰ ਦੇ ਵਿੱਚ ਕਿਸੇ ਨੂੰ ਫੋਨ ਲਾ ਲਿਆ, ਮਾਂ ਨੂੰ ਲਾ ਲਿਆ, ਭਾਬੀ ਨੂੰ ਲਾ ਲਿਆ, ਠੀਕ ਹੈ। ਤਾਂ ਉਹਦਾ ਜਿਹੜਾ ਫੋਨ ਲਾਉਣ ਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਕਿ ਪ੍ਰੋਬਲਮ ਦਾ ਸੋਲਿਊਸ਼ਨ ਨਿਕਲੇ, ਠੀਕ ਹੈ। ਉਹ ਹੁੰਦਾ ਹੈ ਕਿ ਲੋਕੀ ਤੁਹਾਡੇ ਨਾਲ ਹਮਦਰਦੀ ਕਰਨ, ਠੀਕ ਹੈ। ਹੁਣ ਚਲੋ ਆਪਣੇ ਪੇਰੈਂਟਸ ਨੂੰ ਲਾ ਲਿਆ, ਆਪਣੇ ਘਰ ਦੇ ਵਿੱਚ ਕਰ ਲਿਆ, ਉਹ ਤਾਂ ਬਹੁਤ ਫਿਰ ਵੀ ਵੱਖਰੀ ਗੱਲ ਹੈ, ਠੀਕ ਹੈ। ਕਈ ਵਾਰ ਨਾ ਅਸੀਂ ਇੰਨਾ ਟਾਈਮ ਵੇਸਟ ਕਰ ਦਿੰਦੇ ਹਾਂ, ਕਿਸੇ ਦੋਸਤ ਨੂੰ, ਕਿਸੇ ਸਹੇਲੀ ਨੂੰ ਫੋਨ ਲਾ ਕੇ ਅਸੀਂ ਆਪਣਾ ਹਾਲ ਸੁਣਾਉਂਦੇ ਹਾਂ, ਫਿਰ ਦੇਖ ਲਓ ਉਹਨਾਂ ਨੇ ਇਹ ਕੀਤਾ, ਫਿਰ ਮੈਂ ਇਹ ਕਿਹਾ, ਉਹ ਕਿਹਾ, ਠੀਕ ਹੈ। ਇੱਕ ਤਾਂ ਤੁਸੀਂ ਆਪਣਾ ਇੰਨਾ ਟਾਈਮ ਬਰਬਾਦ ਕਰ ਦਿੰਦੇ ਹੋ, ਐਨਰਜੀ ਬਰਬਾਦ ਕਰ ਦਿੰਦੇ ਹੋ। ਸੈਕੰਡਲੀ, ਅਗਲਾ ਤੁਹਾਡੀ ਗੱਲ ਨਾ ਬੜੇ ਆਰਾਮ ਨਾਲ ਸੁਣ ਰਿਹਾ ਹੁੰਦਾ ਉਸ ਵੇਲੇ, ਠੀਕ ਹੈ। ਤੁਹਾਨੂੰ ਲੱਗਦਾ ਕਿ ਹਾਏ, ਵਿਚਾਰੇ ਨੇ ਮੇਰੀ ਗੱਲ ਕਿੰਨੇ ਧਿਆਨ ਦੇ ਨਾਲ ਸੁਣੀ ਆ, ਠੀਕ ਹੈ। ਬਾਅਦ ਦੇ ਵਿੱਚ ਕਿਸੇ ਹੋਰ ਚਾਹ ਤੇ ਬੈਠਿਆ ਅਗਲਾ, ਉਹ ਤੁਹਾਡਾ ਕਿਸੇ ਹੋਰ ਦੇ ਨਾਲ ਚਾਹ ਦਾ ਕੱਪ ਸਾਂਝਾ ਕਰ ਰਿਹਾ ਹੁੰਦਾ ਤੇ ਤੁਹਾਡੀ ਗੱਲ ਦਾ ਬਣਿਆ ਹੁੰਦਾ ਗੌਸਿਪ, ਵੀ ਦੇਖਿਆ ਉਸ ਦਿਨ ਤਾਂ ਇਹ ਐਵੇਂ ਕਹਿੰਦੀ ਸੀਗੀ ਵੀ ਮੇਰੇ ਘਰ ਵਾਲੇ ਨੇ ਇਹ ਕੀਤਾ, ਅੱਜ ਇਹ ਬੜੀ ਚੰਗੀ ਭਲੀ ਆ ਉਹਦੇ ਨਾਲ, ਠੀਕ ਹੈ। ਐਂ ਨਾ ਕਰਿਆ ਕਰੋ, ਕਿਉਂਕਿ ਇਹ ਘਰ ਘਰ ਦੀਆਂ ਗੱਲਾਂ ਏ, ਇਹ ਹਰ ਘਰ ਦੇ ਵਿੱਚ ਹੀ ਹੁੰਦਾ। ਹਾਂ, ਕੋਈ ਇੱਕ ਅੱਧਾ ਤੁਹਾਡਾ ਬਹੁਤ ਕਲੋਜ਼ ਹੋ ਗਿਆ, ਉਹਦੇ ਨਾਲ ਮੰਨਿਆ ਪਰ ਉਹ ਵੀ ਸਿਰਫ ਸੋਲਿਊਸ਼ਨ ਦੇ ਲਈ। ਜੇ ਤੁਸੀਂ ਇਹੀ ਸੋਚ ਰਹੇ ਹੋ ਕਿ ਚਲੋ ਟਾਈਮ ਪਾਸ ਕਰ ਲਿਆ, ਫੋਨ ਨੂੰ ਤੁਸੀਂ ਉਦੋਂ ਤੱਕ ਨਾ ਚੱਕੋ ਜਦੋਂ ਤੱਕ ਤੁਸੀਂ ਆਪਣੀ ਰੂਟੀਨ ਦੇ ਵਿੱਚੋਂ ਜਿਹੜਾ ਟਾਈਮ ਹੈਗਾ ਤੁਹਾਡਾ ਮੀ ਟਾਈਮ, ਉਹ ਤੁਸੀਂ ਨਹੀਂ ਕੱਢ ਲੈਂਦੇ। ਖਾਸ ਕਰਕੇ ਸਵੇਰੇ ਉੱਠ ਕੇ ਤੁਸੀਂ ਫੋਨ ਜਿਹੜਾ ਹੈਗਾ ਉਹ ਕਦੇ ਵੀ ਨਹੀਂ ਚੱਕਣਾ। ਅੱਛਾ, ਜਿਵੇਂ ਹੁਣ ਮੈਂ ਕਿਚਨ ਦੀ ਗੱਲ ਕੀਤੀ ਸੀ ਕਿ ਕੁਝ ਨਾ ਕੁਝ ਜਿਹੜੇ ਨਾ ਪ੍ਰੀ ਮਿਕਸ ਤੁਸੀਂ ਹਮੇਸ਼ਾ ਤਿਆਰ ਰੱਖੋ, ਠੀਕ ਹੈ। ਇਹਦੇ ਨਾਲ ਨਾ ਤੁਹਾਡਾ ਕੰਮ ਜਿਹੜਾ ਹੈ ਬਹੁਤ ਸੌਖਾ ਹੋ ਜਾਂਦਾ ਹੈ, ਕਿਉਂਕਿ ਦੇਖੋ ਮੇਰੀ ਜਿਹੜੀ ਜੌਬ ਹੈ ਨਾ, ਮੈਂ ਰੂਟੀਨ ਦੇ ਵਿੱਚ ਸਵੇਰੇ ਮੋਸਟਲੀ 7:30 ਵਜੇ ਤੱਕ ਘਰ ਤੋਂ ਜਾਣਾ ਹੁੰਦਾ ਹੈ, ਠੀਕ ਹੈ। ਤਾਂ ਹੁਣ ਉਸੇ ਟਾਈਮ ਦੇ ਵਿੱਚ ਤੁਸੀਂ ਪ੍ਰੋਪਰ ਕੰਮ ਤਾਂ ਮੈਨੂੰ ਵੀ ਉਨੇ ਹੀ ਹੁੰਦੇ ਆ ਨਾ ਕਿ ਮੈਂ ਆਪਣੀ ਲਾਂਡਰੀ ਵੀ ਕਰਨੀ ਹੈ, ਮੈਂ ਘਰ ਨੂੰ ਵੀ ਸਾਫ਼ ਰੱਖਣਾ ਹੈ ਤੇ ਮੈਂ ਕੁਕਿੰਗ ਵੀ ਕਰਨੀ ਹੈ। ਤੇ ਕੁਕਿੰਗ ਵੀ ਇਹ ਨਹੀਂ ਕਿ ਜੋ ਬਣਿਆ ਉਹ ਖਾ ਲਿਆ, ਮੈਂ ਲੰਚ ਪੈਕ ਵੀ ਕਰਨਾ ਹੁੰਦਾ ਹੈ, ਠੀਕ ਹੈ। ਤੇ ਤੁਹਾਨੂੰ ਪਤਾ ਹੈ ਕਿ ਜਿਹੜਾ ਲੰਚ ਪੈਕ ਹੁੰਦਾ ਉਹ ਥੋੜ੍ਹਾ ਜਿਹਾ ਪ੍ਰੈਜ਼ੈਂਟੇਬਲ ਹੋਣਾ ਚਾਹੀਦਾ ਹੈ, ਠੀਕ ਹੈ, ਕਿ ਕਿਸੇ ਨੂੰ ਇਹ ਨਾ ਲੱਗੇ ਕਿ ਇਹ ਕੀ ਕੀ ਰੋਜ਼ ਹੈ ਮਤਲਬ ਟਿਫਨ ਦੇ ਵਿੱਚ, ਕਿਉਂਕਿ ਪੂਰੀ ਫੈਮਿਲੀ ਨੇ ਜਾਣਾ ਹੁੰਦਾ, ਠੀਕ ਹੈ। ਤਾਂ ਇਹ ਤਾਂ ਨਾ ਕਿਸੇ ਨੂੰ ਲੱਗੇ ਵੀ ਇਹ ਕੀ ਕੀ ਚੱਕ ਲਿਆਉਂਦੇ ਨੇ ਐਵੇਂ ਕੁਝ ਵੀ, ਠੀਕ ਹੈ। ਤਾਂ ਮਤਲਬ ਵਧੀਆ ਅਸੀਂ ਖਾਣਾ ਬਣਾਉਂਦੇ ਆ ਨਾ, ਤਾਂ ਫਿਰ ਉਹ ਸਾਰਾ ਕੁਝ ਰੂਟੀਨ ਦੇ ਵਿੱਚ 7:30 ਵਜੇ ਤੱਕ ਕਿਵੇਂ ਹੁੰਦਾ ਹੈ? ਕਿਉਂਕਿ ਮੈਂ ਕੁਝ ਨਾ ਕੁਝ ਜਿਹੜੇ ਆ ਪ੍ਰੀਮਿਕਸ ਉਹ ਹਮੇਸ਼ਾ ਤਿਆਰ ਰੱਖਦੀ ਹਾਂ। ਮੈਂ ਪਹਿਲਾਂ ਹੀ ਦੱਸਿਆ ਸੀਗਾ ਕਿ ਜਿਵੇਂ ਅਦਰਕ ਲਸਣ ਦਾ ਪੇਸਟ ਮੈਂ ਬਣਾ ਕੇ ਰੱਖਦੀ ਹਾਂ, ਹਰੀਆਂ ਮਿਰਚਾਂ ਦਾ ਪੇਸਟ ਮੇਰੇ ਕੋਲ ਤਿਆਰ ਹੁੰਦਾ ਹੈ, ਟਮਾਟਰ ਦਾ ਜਿਹੜਾ ਪੇਸਟ ਹੈਗਾ, ਜੇ ਮੈਨੂੰ ਜ਼ਰੂਰੀ ਲੱਗੇ ਕਿ ਜਿਵੇਂ ਬਹੁਤ ਸਸਤੇ ਮਿਲ ਰਹੇ ਨੇ ਹਲੇ, ਤਾਂ ਮੈਂ ਬਣਾ ਕੇ ਰੱਖ ਲੈਂਦੀ ਹਾਂ, ਕਿਉਂਕਿ ਬਰਸਾਤਾਂ ਦੇ ਵਿੱਚ ਆ ਕੇ ਆਪਾਂ ਨੂੰ ਪਤਾ ਹੀ ਹੁੰਦਾ ਕਿ ਉਹ ਮਹਿੰਗੇ ਹੋ ਜਾਂਦੇ ਆ, ਠੀਕ ਹੈ। ਉਹ ਤੁਸੀਂ ਬਣਾ ਕੇ ਰੱਖ ਲੈਂਦੇ ਹੋ। ਇਸੇ ਤਰ੍ਹਾਂ ਜਿਵੇਂ ਨਾ ਇਹਨਾਂ ਦਿਨਾਂ ਤੋਂ ਥੋੜ੍ਹੇ ਦਿਨ ਪਹਿਲਾਂ ਜਿਹੜੇ ਬਹੁਤ ਸਾਰੇ ਪਿਆਜ਼ ਲੋਕਾਂ ਨੇ ਪੱਟੇ, ਹੈ ਨਾ, ਤਾਂ ਪਿਆਜ਼ ਜਿਹੜੇ ਜਦੋਂ ਅਸੀਂ ਖੇਤ ਦੇ ਵਿੱਚੋਂ ਪੱਟਦੇ ਹਾਂ ਪਿਆਜ਼ਾਂ ਨੂੰ, ਤਾਂ ਬਹੁਤ ਸਾਰੇ ਸਾਡੇ ਕੋਲ ਹੋ ਜਾਂਦੇ ਆ, ਬਾਅਦ ਦੇ ਵਿੱਚ ਨਾ ਉਹ ਪਿਆਜ਼ ਗਲਣੇ ਸ਼ੁਰੂ ਹੋ ਜਾਂਦੇ ਆ ਇਹਨਾਂ ਦਿਨਾਂ ਦੇ ਵਿੱਚ ਆ ਕੇ, ਜਦੋਂ ਤੁਸੀਂ ਉਹਨਾਂ ਨੂੰ ਨਹੀਂ ਸੰਭਾਲਦੇ, ਠੀਕ ਹੈ। ਤਾਂ ਤੁਸੀਂ ਕੀ ਕਰੋ, ਚਾਹੇ ਤੁਸੀਂ ਮਾਰਕੀਟ ਤੋਂ ਖਰੀਦਦੇ ਹੋ, ਚਾਹੇ ਤੁਹਾਡੇ ਕੋਲ ਘਰ ਦੇ ਪਿਆਜ਼ ਨੇ, ਠੀਕ ਹੈ। ਮੈਂ ਕੀ ਕਰਦੀ ਹਾਂ ਕਿ ਮੈਂ ਇਕੱਠੇ ਜਿਵੇਂ 4-5 ਕਿਲੋ ਪਿਆਜ਼ ਜਿਹੜੇ ਆ ਉਹ ਛਿੱਲ ਲੈਂਦੀ ਹਾਂ, ਠੀਕ ਹੈ। ਛਿੱਲ ਕੇ ਉਹਨਾਂ ਨੂੰ ਪ੍ਰੋਪਰ ਧੋ ਕੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਉਹਨਾਂ ਨੂੰ ਸੁਕਾ ਕੇ, ਉਹਨਾਂ ਨੂੰ ਮਤਲਬ ਜਿਵੇਂ ਸੁਕਾਉਣਾ ਕਿਵੇਂ ਹੈ ਕਿ ਉਹਨਾਂ ਦੇ ਵਿੱਚ ਨਮੀ ਨਾ ਹੋਵੇ, ਠੀਕ ਹੈ। ਤੇ ਉਸ ਤੋਂ ਬਾਅਦ ਉਹਨਾਂ ਨੂੰ ਨਾ ਚੌਪ ਕਰਕੇ ਏਅਰ ਟਾਈਟ ਪੈਕੇਟ ਦੇ ਵਿੱਚ ਤੁਸੀਂ ਉਹਨਾਂ ਨੂੰ ਫਰੀਜ਼ਰ ਦੇ ਵਿੱਚ ਤੁਸੀਂ ਰੱਖ ਦੇਣਾ, ਠੀਕ ਹੈ। ਹੁਣ ਬਹੁਤ ਸਾਰੇ ਕਹਿੰਦੇ ਆ ਕਿ ਪਿਆਜ਼ ਜਿਹੜੇ ਆ ਉਹ ਖਰਾਬ ਹੋ ਜਾਂਦੇ ਆ। ਖਰਾਬ ਉਦੋਂ ਹੁੰਦੇ ਆ ਜਦੋਂ ਤੁਸੀਂ ਉਹਨਾਂ ਨੂੰ ਮਤਲਬ ਕੱਟ ਕੇ ਇਸੇ ਤਰ੍ਹਾਂ ਬਾਹਰ ਜਿਹੜੇ ਆ ਉਹ ਰੱਖ ਦਿੰਦੇ ਹੋ, ਠੀਕ ਹੈ। ਤੁਸੀਂ ਉਹਨਾਂ ਨੂੰ ਜੇ ਕੱਟ ਕੇ ਫਰੀਜ਼ਰ ਦੇ ਵਿੱਚ ਰੱਖੋਗੇ ਨਾ, ਤਾਂ ਕਿਉਂਕਿ ਉਹਨੂੰ ਕੋਈ ਉਹਦੇ 'ਚ ਨਮੀ ਨਹੀਂ ਜਾਣੀ, ਏਅਰ ਟਾਈਟ ਤੁਸੀਂ ਜਿਹੜੇ ਜ਼ਿੱਪਰ ਬੈਗ ਹੁੰਦੇ ਆ, ਠੀਕ ਹੈ, ਉਹਦੇ 'ਚ ਤੁਸੀਂ ਪਾ ਕੇ ਰੱਖੋਗੇ, ਉਹ 'ਚ ਕੋਈ ਨਮੀ ਨਹੀਂ ਜਾਣੀ, ਉਹ ਉਸੇ ਤਰ੍ਹਾਂ ਬੰਦ ਹੋਣਗੇ। ਉਹ ਬਿਲਕੁਲ ਜਿਸ ਤਰ੍ਹਾਂ ਫਰੋਜ਼ਨ ਕੰਟੈਂਟ ਅਸੀਂ ਮਾਰਕੀਟ ਤੋਂ ਖਰੀਦਦੇ ਹਾਂ, ਉਹ ਉਸੇ ਤਰ੍ਹਾਂ ਹੋ ਜਾਂਦੇ ਆ, ਠੀਕ ਹੈ। ਤੁਸੀਂ ਉਹਨੂੰ ਕਦੇ ਵੀ ਚੱਕੋ ਤੇ ਯੂਜ਼ ਕਰ ਲਓ, ਠੀਕ ਹੈ। ਇਵਨ ਜੇ ਤੁਹਾਨੂੰ ਮਤਲਬ ਲੱਗ ਰਿਹਾ ਕਿ ਤੁਹਾਡੇ ਕੋਲ ਕਾਫੀ ਜ਼ਿਆਦਾ ਪਿਆਜ਼ ਨੇ, ਤਾਂ ਮੈਂ ਕਈ ਵਾਰ ਇਹ ਵੀ ਕਰਦੀ ਹਾਂ ਕਿ ਮੈਂ ਜਿਹੜਾ ਹੈ ਨਾ ਉਹ ਮਸਾਲਾ ਤਿਆਰ ਕਰਕੇ ਰੱਖ ਲੈਂਦੀ ਹਾਂ, ਠੀਕ ਹੈ। ਜਿਸ ਤਰ੍ਹਾਂ ਅਸੀਂ ਕਿਸੇ ਵੀ ਸਬਜ਼ੀ ਦਾ ਤੜਕਾ ਜਿਹੜਾ ਭੁੰਨਦੇ ਹਾਂ, ਉਹਦਾ ਮਸਾਲਾ ਅਸੀਂ ਬਣਾਉਂਦੇ ਹਾਂ, ਤਾਂ ਉਵੇਂ ਹੀ ਤੁਸੀਂ ਮਸਾਲਾ ਤਿਆਰ ਕਰਕੇ ਰੱਖ ਸਕਦੇ ਹੋ। ਥੋੜ੍ਹਾ ਜਿਹਾ ਇਕੱਠਾ ਉਹਨੂੰ ਵੱਧ ਕੁਆਂਟਿਟੀ ਦੇ ਵਿੱਚ ਤੁਸੀਂ ਫਰਾਈ ਕਰਕੇ, ਫਿਰ ਸੇਮ ਉਹਨੂੰ ਉਵੇਂ ਹੀ ਠੰਡਾ ਕਰਕੇ ਏਅਰ ਟਾਈਟ ਕੰਟੇਨਰ ਦੇ ਵਿੱਚ ਤੁਸੀਂ ਉਹਨੂੰ ਪਾ ਕੇ ਤੁਸੀਂ ਉਹਨੂੰ ਫਰੀਜ਼ ਕਰ ਦੇਣਾ, ਠੀਕ ਹੈ। ਹੁਣ ਬਹੁਤ ਸਾਰੇ ਲੋਕੀ ਕਹਿਣਗੇ ਕਿ ਅਸੀਂ ਨਹੀਂ ਬੇਹਾ ਖਾਂਦੇ, ਅਸੀਂ ਤਾਂ ਤਾਜ਼ਾ ਖਾਵਾਂਗੇ। ਤੁਹਾਡੇ ਕੋਲ ਸਮਾਂ ਹੈਗਾ, ਤੁਸੀਂ ਤਾਜ਼ਾ ਵੀ ਖਾ ਸਕਦੇ ਹੋ, ਪਰ ਮੇਰੀ ਇੱਕ ਗੱਲ ਧਿਆਨ ਨਾਲ ਸੁਣਿਓ, ਥੋੜ੍ਹਾ ਜਿਹਾ ਇਹਨੂੰ ਗੌਰ ਕਰਿਓ, ਸਮਝਿਓ ਕਿ ਜਦੋਂ ਅਸੀਂ ਬਾਹਰ ਕਿਸੇ ਰੈਸਟੋਰੈਂਟ ਤੇ ਜਾਂਦੇ ਹਾਂ, ਜਿੰਨੇ ਮਰਜ਼ੀ ਮਹਿੰਗੇ ਅਸੀਂ ਉੱਥੇ ਚਲੇ ਜਾਈਏ, ਅਸੀਂ ਕੁਝ ਵੀ ਆਰਡਰ ਕਰਦੇ ਹਾਂ ਤਾਂ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਬਣ ਕੇ ਕਿਵੇਂ ਆ ਜਾਂਦਾ, ਘਰੇ ਤਾਂ ਉਨੀ ਛੇਤੀ ਨਹੀਂ ਬਣਦਾ, ਕਿਉਂਕਿ ਉਹਨਾਂ ਕੋਲ ਵੀ ਪ੍ਰੀਮਿਕਸ ਹੀ ਹੁੰਦੇ ਨੇ, ਠੀਕ ਹੈ। ਤੇ ਜੇ ਤੁਸੀਂ ਘਰ ਦੇ ਵਿੱਚ ਬਣਾ ਕੇ ਰੱਖਦੇ ਹੋ ਨਾ, ਤਾਂ ਉਹ ਪੂਰੀ ਤਰ੍ਹਾਂ ਸੇਫ ਨੇ, ਉਹ ਤੁਹਾਨੂੰ ਕੋਈ ਵੀ ਖਰਾਬ ਨਹੀਂ ਕਰਦੇ ਤੇ ਉਹਦੇ ਟੇਸਟ ਦੇ ਵਿੱਚ ਕੋਈ ਵੀ ਫਰਕ ਨਹੀਂ ਆਉਂਦਾ। ਇਸ ਚੀਜ਼ ਦੀ ਗਾਰੰਟੀ ਜਿਹੜੀ ਹੈ ਮੈਂ ਲੈਂਦੀ ਹਾਂ। ਜੇ ਤੁਸੀਂ ਇਹਨਾਂ ਰੂਟੀਨਸ ਨੂੰ ਫੋਲੋ ਕਰੋਗੇ ਨਾ, ਇਸ ਤਰ੍ਹਾਂ ਆਪਣੇ ਟਾਈਮ ਦੀ ਮੈਨੇਜਮੈਂਟ ਕਰੋਗੇ, ਤਾਂ ਯਕੀਨਨ ਤੁਹਾਡਾ ਜਿਹੜਾ ਟਾਈਮ ਵੀ, ਤੁਹਾਡੇ ਕੋਲ ਕੰਮ ਕਰਨ ਤੋਂ ਬਾਅਦ ਵੀ ਜਿਹੜਾ ਟਾਈਮ ਹੈਗਾ ਨਾ, ਉਹ ਬਚੂਗਾ, ਠੀਕ ਹੈ। ਜਿਵੇਂ ਮੰਨ ਲਓ ਬਹੁਤ ਸਾਰੀਆਂ ਭੈਣਾਂ ਨੂੰ ਆਦਤ ਹੁੰਦੀ ਹੈ ਕਿ ਡੇਲੀ ਕੋਈ ਨਾ ਕੋਈ ਪੰਗਾ ਛੇੜ ਕੇ ਰੱਖਣਾ ਘਰ ਦੇ ਵਿੱਚ, ਪੰਗਾ ਲਾਈਕ ਕਿ ਅੱਜ ਮੈਂ ਜਾਲੇ ਝਾੜ ਲਏ, ਅੱਜ ਮੈਂ ਇਹ ਸਾਫ਼ ਕਰਨਾ, ਅੱਜ ਮੈਂ ਇਹ ਬੈੱਡ ਸ਼ੀਟ ਚੇਂਜ ਕਰਦਾ। ਇਸ ਕੰਮ ਨੂੰ ਨਾ ਰੋਜ਼-ਰੋਜ਼ ਤੁਸੀਂ ਇਹਦਾ ਖਿਲਾਰਾ ਨਾ ਪਾਓ। ਜਿਵੇਂ ਤੁਹਾਨੂੰ ਪਤਾ ਕਿ ਤੁਸੀਂ ਵੀਕਐਂਡ ਤੇ ਇਹ ਕੰਮ ਕਰ ਸਕਦੇ ਹੋ, ਤਾਂ ਇੱਕ ਦਿਨ ਕਰ ਲਓ, ਉਸ ਦਿਨ ਫੈਮਿਲੀ ਵੀ ਨਾਲ ਹੁੰਦੀ ਹੈ, ਠੀਕ ਹੈ। ਰੂਟੀਨ ਦੇ ਵਿੱਚ ਨਾ ਕਰੋ। ਤੁਸੀਂ ਡੇਲੀ ਵੀ ਲੱਗੇ ਰਹੋਗੇ, ਕਿਸੇ ਨੇ ਤੁਹਾਨੂੰ ਆ ਕੇ ਮੈਡਲ ਨਹੀਂ ਦੇ ਦੇਣਾ। ਆਪਣੇ ਆਪ ਲਈ ਦੇਖੋ, ਸਾਡੇ ਘਰ ਨੂੰ ਸਾਫ਼ ਰੱਖਣਾ ਸਾਡਾ ਜ਼ਰੂਰੀ ਕੰਮ ਹੈ, ਸਾਡੀ ਰਿਸਪੌਂਸਿਬਿਲਟੀ ਹੈ, ਠੀਕ ਹੈ। ਪਰ ਹੱਦ ਤੋਂ ਜ਼ਿਆਦਾ ਵੀ ਅਸੀਂ ਉਸ ਚੀਜ਼ ਦੇ ਹੀ ਖਹਿੜੇ ਨਾ ਪਏ ਰਹੀਏ ਕਿ ਅਸੀਂ ਆਪਣਾ ਆਪ ਹੀ ਰੋਲ ਲਈਏ, ਠੀਕ ਹੈ। ਤਾਂ ਆਪਣੇ ਆਪ ਨੂੰ ਵੀ ਸਮਾਂ ਦੇਣਾ ਸਿੱਖੋ, ਆਪਣੇ ਆਪ ਨੂੰ ਪ੍ਰਾਇਓਰਟਾਈਜ਼ ਕਰਨਾ ਸਿੱਖੋ ਕਿ ਤੁਸੀਂ ਵੀ ਆਪਣੇ ਆਪ ਲਈ ਵੀ ਜ਼ਰੂਰੀ ਹੋ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਕਿ ਜਿਹੜੇ ਮੈਂ ਇਹ ਟਿਪਸ ਤੁਹਾਡੇ ਨਾਲ ਸ਼ੇਅਰ ਕੀਤੇ ਆ ਨਾ, ਇਹ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਣਗੇ ਟਾਈਮ ਮੈਨੇਜਮੈਂਟ ਦੇ ਵਿੱਚ। ਜੇਕਰ ਤੁਹਾਡੇ ਕੋਈ ਸਵਾਲ ਨੇ, ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ, ਹੁਣ ਦਿਓ ਇਜਾਜ਼ਤ।